ਦੇ ਵੀ ਆਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਾਮਾਂ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੋਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੇ ਕੱਟਿਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਚੌਥਾ ਘਰ ਸਤਵਾਂ ਇਕ ਕਉអង្ ਤਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹ ਕਹਗਾ ਵਾ ਤੂ ਸਾਹਿਬ ਗੁਣੀ ਨਿਧਨਾ ਤੁਮਰੀ ਮਹਿਮਾ ਬਰਨਨਾ ਸਾ ਕਉ ਤੂੰ ਠਾਕੁਰ ਉੱਚ ਪਗਵੰਨਾ ਤੇਰੇ ਕਵਨ ਕਵਨ ਗੁਣ ਕਹਿ ਕਹਿਗਾਵਾ ਤੂੰ ਸਾ ਸਾਹਿਬ ਗੁਣੀ ਨਿਧਨਨਾ ਤੁਮਰੀ ਮਹਿਮਾ ਬਰਨ ਸਕਉ ਤੋ ਠਾਕੁਰ ਉੱਚ ਪਗਵੰਨਾ ਮ ਹਾਰੇ ਹਾਰੇ ਨਾਮ ਧਰ ਸੋਈ ਜਿਉ ਭਾਵਾਂ ਤਿਉ ਰੱਖ ਮੇਰੇ ਸਾਹਿਬ ਮਾ ਤੁਜ ਬਿਨ ਅਵਰ ਨ ਕੋਈ ਰਹਾਉ ਮੈਂ ਤਾਨ ਦੀਬਾਣ ਤੋਹਾ ਮੇਰੇ ਸੁਆਮੀ ਮੈਂ ਤਦਿਆਗਾ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪਹਿ ਕਰਾਂ ਬੇਨੰਤੀ ਮੇਰਾ ਦੁੱਖ ਸੁਖ ਉਜਹੀ ਪਾਸ ਵਿੱਚ ਧਰਤੀ ਵਿੱਚ ਪਾਣੀ ਵਿੱਚ ਕਾਸ਼ਟ ਅਗਨ ਤਰੀ ਜਾ ਬ ਕਰੀ ਸੰਗ ਇਕ ਪਾਥਾਏ ਰੱਖੇ ਮਾਨ ਹਾਰੇ ਜਾਪ ਭ੍ਰਮ ਭਉ ਦੂਰੇ ਕੀ ਜਾ ਹਰ ਕੀ ਵਡਿਆਈ ਦੇ ਓ ਹੋ ਸੰਤੋ ਹਾਰੇ ਨਿਮਾਨਿਆ ਮਾਣੁ ਦੇਵਾਏ ਜਿਉ ਧਰਤੀ ਚਰਨ ਤਲੇ ਤੇ ਉਪਰੇ ਆਵਾ ਤੋਂ ਨਾਨਕ ਸਾਧ ਜਨ ਜਗਤ ਆਣ ਸਭ ਪੈਰੀ ਪਾਏ ਹਰ ਕੀ ਬੜਾਈ ਦੇਖੋ ਸੰਤ ਹੋ ਹਾਰੇ ਨਿਮਾਨਿਆ ਮਾਨੁ ਦੇਵਾਏ ਜੋ ਤਰਤੀ ਚਰਨ ਤਲੇ ਤੇ ਉਪਰੇ ਆਵਾ ਤਿਉ ਨਾਨਕ ਸਾਧ ਜਨਾਂ ਜਗਤ ਆਣ ਸਭ ਪੈਰੀ ਪਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਚੌਥਾ ਘਰ ਸਤਵਾਂ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹਿ ਕਹਿ गावा ਤੂ ਸਾਹਿਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਕੋ ਤੂੰ ठाकुर ਊਚ ਪਗਵਾਨਾ